ਦੁੱਧ ਬਈ ਹੁਣ ਇਹਦੇ ਥੱਲੇ ਜਿਹੜਾ ਜਮਾ ਸਹੀ ਚੋਣ ਚੋਣ ਦਾਗਾ, ਉਹ ਦਸ ਕਿਲੋ ਜਮਾ ਰੈਡੀ ਹੈਗਾ।
ਸਹੀ ਸਹੀ ਆ। ਹੂੰ, ਵੀ ਦੋਨੇ ਟਾਈਮਾਂ ਦਾ ਦਸ ਕਿਲੋ ਜਿੰਨੇ ਟਾਈਮ।
ਹਾਂ, ਐਵੇਂ ਗਿਆਰਾਂ ਕਹਿ ਦਈਏ, ਬਾਰਾਂ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਬਾਈ ਤਰਸੇਮ ਸਿੰਘ ਫੌਜੀ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਬਾਈ ਨੇ ਦੋਸਤੋ ਸੇਲ ਕਰਨੇ ਆ। ਇੱਕ ਤਾਂ ਤਾਜੀ ਸੂਈ ਦੋਸਤੋ ਝੋਟੀ ਆ ਗਈ, ਦੂਸਰਾ ਸੂਆ ਬਾਈ ਕਹਿੰਦਾ ਸੂਈ ਆ। ਕਿੰਨਾ ਦੁੱਧ, ਕੀ ਮੁੱਲ ਆ, ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਲੈ ਲਾਂਗੇ। ਨੰਬਰ ਦੋ ਤੇ ਦੋਸਤੋ ਬੂਰਾ ਨੀਲੀ ਰਾਵੀ ਦਾ ਕੱਟਾ ਆ ਗਿਆ ਪਿਓਰ ਦੋਸਤੋ। ਆਹ ਦੇਖੋ, ਇਹਦੀ ਡਿਟੇਲ ਵੀ ਆਪਾਂ ਮਾਲਕ ਤੋਂ ਲੈ ਲਾਂਗੇ, ਕਿੰਨੀ ਕੁ ਉਮਰ ਦਾ ਤੇ ਕੀ ਮੁੱਲ ਰਹੂਗਾ। ਆਜੋ ਆਪਾਂ ਬਾਈ ਤਰਸੇਮ ਨਾਲ ਦੋਸਤੋ ਗੱਲਬਾਤ ਕਰਦੇ ਆਂ। ਵੀਡੀਓ ਦੀ ਤਰੀਕ ਵੀਰੇ ਨੋਟ ਕਰ ਲਓ, ਅਠਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਬਾਈ ਜੀ। ਆਇਆ ਤਰਸੇਮ ਬਾਈ, ਵੀਡੀਓ ਸਾਹਮਣੇ ਆ ਜਾ। ਹੋਰ ਬਾਈ ਤਰਸੇਮ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਵੀਰੇ ਸਤਾਨਵੇਂ ਸਤਾਨਵੇਂ ਚੁਹੱਤਰ ਇਕਾਹਠ ਜ਼ੀਰੋ ਅੱਠ, ਤੇ ਇੱਕ ਨੰਬਰ ਹੋਰ ਹੈ ਵੀਰੇ ਸਤਾਸੀ ਦੋ ਸੌ ਉਨਾਨਵੇਂ ਤੀਹ ਇੱਕ ਸੌ ਅੱਠ।
ਠੀਕ ਆ। ਹੂੰ, ਠੀਕ ਆ। ਵੀਡੀਓ ਦੇ ਹੇਠਾਂ ਦੋਸਤੋ ਬਾਈ ਦੇ ਮੋਬਾਈਲ ਨੰਬਰ ਚੱਲੀ ਜਾਂਦੇ ਆ। ਤਰਸੇਮ ਬਾਈ, ਦੋ ਨਗ ਸੇਲ ਵਾਲੇ ਆ ਗਏ ਅੱਜ।
ਹਾਂ, ਦੋ ਆ ਬਾਈ।
ਠੀਕ ਆ, ਪਿੰਡ ਸੰਦੋਹਾ ਆਪਣਾ ਹਨਾ ਬਾਈ।
ਹਾਂ ਬਾਈ।
ਤਰਸੇਮ, ਆਹ ਕਿੰਨਵਾਂ ਸੂਆ ਝੋਟੀ ਆ?
ਇਹ ਦੂਜਾ ਸੂਆ ਸੂਏ ਬਾਈ।
ਦੂਜਾ ਸੂਆ।
ਹਾਂ, ਇਹ ਬਾਈ ਵੀਹ ਤੋਂ ਬਾਈ ਦਿਨਾਂ ਦੀ ਹੈਗੀ ਹੈ।
ਕਿੰਨੇ ਦਿਨਾਂ ਦੀ ਸੂਈ ਅੱਜ? ਵੀਹ ਬਾਈ ਦਿਨਾਂ ਦੀ ਸੂਈ ਆ। ਬੱਚਾ ਇਹਦੇ ਪਿੱਛੇ ਆ ਖੜਾ ਕੱਟਾ ਹਨਾ।
ਹਾਂ ਬਾਈ।
ਠੀਕ ਆ। ਤੇ ਬਾਈ ਤਰਸੇਮ, ਦੁੱਧ ਕਿੰਨਾ ਤਿਆਰ ਆ? ਸਹੀ ਸਹੀ ਆ।
ਦੁੱਧ ਬਾਈ ਹੁਣ ਇਹਦੇ ਥੱਲੇ ਜਿਹੜਾ ਜਮਾ ਸਹੀ ਚੋਣ ਚੋਣ ਦਾਗਾ, ਉਹ ਦਸ ਕਿਲੋ ਜਮਾ ਰੈਡੀ ਹੈਗਾ।
ਹੂੰ, ਵੀ ਦੋਨੇ ਟਾਈਮਾਂ ਦਾ ਦਸ ਕਿਲੋ ਜਿੰਨੇ ਟਾਈਮ
ਹਾਂ, ਐਵੇਂ ਗਿਆਰਾਂ ਕਹਿ ਦਈਏ, ਬਾਰਾਂ ਕਹਿ ਦਈਏ, ਉਹ ਕੋਈ ਫਾਇਦਾ ਨਹੀਂ ਹੈਗਾ।
ਵੀ ਦਸ ਆ ਮੌਕੇ ਤੇ,
ਦਸ ਕਿਲੋ ਜਮਾ, ਹਾਂ ਵੀ ਦੋ ਡੰਗਾ ਉਹਦਾ ਚਾਰ ਡੰਗ ਬੰਦਾ ਤਸੱਲੀ ਕਰਕੇ ਲਵੇ।
ਕਿਵੇਂ ਮਰਜੀ।
ਹਾਂ
ਠੀਕ ਹੈ। ਤੇ ਇਹਨੂੰ ਆਪਾਂ ਖੋਲ ਕੇ ਤੋਰ ਲਗੇ?
ਹਾਂ ਹਾਂ ਬਾਈ।
ਬਾਲਾ ਭਾਈ ਦੀ ਪੁੱਤੀ ਤਾਂ ਨਹੀਂ ਡਰਦੀ ਕਿਤੇ ਮੇਰੇ ਤੋਂ?
ਨਹੀਂ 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 ਬਾਈ।
ਤੋਰ ਕੇ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦੂਜਾ ਸੂਆ ਸੂਈ ਹੋਈ ਆ, ਬਾਈ ਕਹਿੰਦਾ ਵੀਹ ਪੱਚੀ ਦਿਨ ਸੂਈ ਨੂੰ ਹੋ ਗਏ ਤੇ ਦਸ ਕਿਲੋ ਜਮਾ ਮੌਕੇ ਤੇ ਦੋਸਤੋ ਦੁੱਧ ਰੈਡੀ ਆ। ਜਿੰਨੇ ਟਾਈਮ ਮਰਜ਼ੀ ਭਰਾ ਕਹਿੰਦਾ ਆਪਣੇ ਘਰੇ ਆ ਕੇ ਬੰਦਾ ਚੋਲੇ। ਪਿੰਡ ਸੰਦੋਹਾ, ਜ਼ਿਲ੍ਹਾ ਬਾਈ ਦਾ ਬਠਿੰਡਾ ਆ। ਬਾਕੀ ਤੁਸੀਂ ਤੁਰਦੀ ਚੈੱਕ ਕਰ ਲਓ, ਜਮਾ ਵਾਜਬ ਜਾਇਜ਼ ਮੁੱਲ ਦੀ ਰੂ ਮੋੜ ਲਿਆ ਵੀਰੇ। ਤੇ ਵੀਡੀਓ ਦੀ ਤਰੀਕ ਵੀਰੇ ਦੱਸਤੀ ਤੁਹਾਨੂੰ ਹਨਾ। ਸਾਰੀ ਵੀਡੀਓ ਦੇਖ ਲਿਆ ਕਰੋ ਦੋਸਤੋ, ਫੁੱਲ ਡਿਟੇਲ ਪਸ਼ੂ ਦੀ ਪਾਈ ਹੁੰਦੀ, ਬੰਨ ਲਾ ਬਾਈ। ਤੇ ਤੁਸੀਂ ਬੇਫਿਕਰ ਹੋ ਕੇ ਫੇਰ ਸੌਦਾ ਕਰ ਸਕਦੇ ਹੋ। ਪਸ਼ੂ ਬਾਰੇ ਸਾਰੀ ਜਾਣਕਾਰੀ, ਸੂਆ, ਮੁੱਲ, ਦੁੱਧ, ਤਰੀਕ ਆਪਾਂ ਵੀਡੀਓ ਦੇ ਵਿੱਚ ਨੋਟ ਕਰਾ ਦਿੰਨੇ ਆ। ਤੇ ਆਜੋ ਬਾਕੀ ਬਾਈ ਤੋਂ ਇਹਦਾ ਮੁੱਲ ਪੁੱਛ ਲੈਨੇ ਆ। ਤੇ ਆ ਕਰਮ ਵਾਲਾ ਬੂਰਾ ਚੈੱਕ ਕਰੋ। ਬਾਈ ਤਰਸੇਮ, ਕੀ ਭਾਅ ਕਰਦਾ ਜਾਇਜ਼ ਆ ਝੋਟੀ ਦਾ?
ਜਾਇਜ਼ ਵੀਰੇ ਇਹਦਾ ਭਾਵੇਂ ਮੁੱਲ ਦਾ ਕਰਾ ਲਾ ਲੱਖ ਰੁਪਈਆ ਹਨਾ, ਆਪਾਂ ਮਾਨਤਾਨ ਹੀ ਕਰਾਂਗੇ ਬਸ, ਮੁੱਲ ਪਚਾਨਵੇਂ ਹਜ਼ਾਰ ਰੁਪਈਆ ਦਾ।
ਹੂੰ, ਪਚਾਨਵੇਂ ਹਜ਼ਾਰ।
ਹਾਂ, ਇਹਦੇ ਵਿੱਚੋਂ ਮਾਨਤਾਨ ਕਰਾਂਗੇ ਜਿਹੜਾ ਕੋਈ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊ।
ਠੀਕ ਆ ਦੋਸਤੋ, ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ, ਤਾਜੀ ਝੋਟੀ ਆ, ਜਮਾ ਵਾਜਬ ਜਾਇਜ਼ ਮੁੱਲ ਕਰਿਆ ਭਰਾ ਨੇ। ਇਹਦੇ ਚੋਂ ਵੀ ਮੌਕੇ ਤੇ ਮਾੜਾ ਮੋਟਾ ਜੇ ਮਾਰਜਨ ਹੋਇਆ ਉਹ ਵੀ ਭਰਾ ਕਰ ਦੂਗਾ। ਨੰਬਰ ਦੋ ਤੇ ਆਇਆ ਤਰਸੇਮ ਬਾਈ, ਬੂਰਾ ਨੀਲੀ ਰਾਵੀ ਚ ਆ ਗਿਆ ਜਮਾ ਪਿਓਰ ਹਨਾ।
ਹਾਂ ਬਾਈ। ਹਾਂ ਬਾਈ, ਹਾਂ ਬਾਈ।
ਆਹ ਦੇਖੋ ਦੋਸਤੋ, ਕਰਮ ਵਾਲੇ ਦਾ ਮੂੰਹ ਆ, ਬਹੁਤ ਜ਼ਿਆਦੇ ਸੋਹਣਾ ਸਾਊ। ਤੇ ਕਿੰਨੀ ਉਮਰ ਦਾ ਤਰਸੇਮ ਵੀਰੇ ਇਹ?
ਬਸ ਇਹ ਵੀਰੇ ਦਸੰਬਰ ਚ ਦੋ ਸਾਲ ਦਾ ਹੋ ਜਾਊਗਾ।
ਦਸੰਬਰ ਚ ਦੋ ਸਾਲਾਂ ਦਾ ਹੋ ਜਾਊਗਾ। ਤੇ ਇਹ ਪਤਾ ਸੀਮਨ ਕਿਹੜੇ ਦਾ ਬਾਈ ਇਹ?
ਸੀਮਨ ਬਾਈ ਇਹ ਬਾਈ ਜਗਜੀਤ ਨਹੀਂ ਜਿਹਦੀ ਤੁਸੀਂ ਵੀਡੀਓ ਕੀਤੀ ਸੀਗੀ, ਉਹਦੇ ਕਮਾਂਡੋ ਸਾਹਨ ਦਾ ਇਹ।
ਹਾਂ ਹਾਂ, ਠੀਕ ਹੈ, ਕਮਾਂਡੋ ਸਾਹ ਦਾ ਦੋਸਤੋ ਬੱਚਾ ਪਿਓਰ।
ਹਾਂ, ਉਸੇ ਕੋਲ ਹੀ ਮੱਝ ਸੀ ਬਾਈ, ਉਹਨੇ ਬਾਅਦ ਚ ਸੇਲ ਕਰਤੀ ਸੀਗੀ ਤੇ ਆਪਾਂ ਇਹ ਬਾਈ ਲਿਆ ਹੋਇਆ।
ਹੂੰ ਹੂੰ ਬਾਈ ਨੇ ਸ਼ੌਂਕ ਵਾਸਤੇ ਲਿਆ ਸੀ ਵੀਰ ਨੇ, ਹੁਣ ਯਾਰ ਡਿਊਟੀ ਤੇ ਜਾਣਾ, ਭਰਾ ਕਹਿੰਦਾ ਬੰਦਾ ਮੈਨੂੰ ਮਿਲਿਆ ਨਹੀਂ, ਨਹੀਂ ਮੈਂ ਇਹ ਝੋਟਾ ਰੱਖਣਾ ਸੀ।
ਹਾਂ
ਮੇਲਿਆਂ 'ਚ ਖੜਿਆ ਕਰ ਦਿਓ ਜਿਵੇਂ ਮਰਜ਼ੀ ਨੀਲੀ ਰਾਵੀ ਕੈਟਾਗਰੀ 'ਚ। ਤਰਸੇਮ ਤੋਰ ਲਗੇ ਇਹਨੂੰ?
ਹਾਂ ਹਾਂ ਬਈ।
ਇਹਨੂੰ ਵੀ ਤੋਰ ਲਾ ਬਾਈ। ਮੁੱਲ ਆਪਾਂ ਬੂਰੇ ਨੀਲੀ ਦਾ ਇਹਦਾ ਵੀ ਕਰਾ ਦਾਂਗੇ ਦੋਸਤੋ ਵੀਡੀਓ ਦੇ ਵਿੱਚ। ਤੇ ਕੱਟਾ ਸੋਹਣਾ ਸੁਨੱਖਾ ਬਹੁਤ ਆ ਵੀਰੇ, ਜੇ ਕਿਸੇ ਭਰਾ ਨੂੰ ਸ਼ੌਂਕ ਆ ਨਾ ਬੂਰੀ ਨੀਲੀ ਰਾਵੀ ਦਾ, ਤੇ ਆਹ ਚੈੱਕ ਕਰ ਲਓ ਬਾਈ, ਕੱਟ ਕੁੱਟ ਬਹੁਤ ਸੋਹਣਾ ਬੱਚੇ ਦੇ। ਆਹ ਦੇਖ।
ਟੈਸਟੀਕਲ ਵੀ ਇਹਦੇ ਕੱਟ ਵਾਲੇ ਆ ਵੀਰੇ, ਚੈੱਕ ਕਰਾ ਦਿਓ ਭਾਵੇਂ, ਜਿਵੇਂ ਮੰਨ ਲਾ ਵੀ ਉਹ ਹਾਜੀ ਸ਼ੌਕਤ ਡੋਗਰ ਦੀਆਂ ਵੀਡੀਓ ਹੁੰਦੀਆਂ ਉਦਾਂ ਦੇ ਉਹ ਆ।
ਹਾਂ ਹੂੰ ਆਹ ਦੇਖੋ ਬਾਈ ਜੀ, ਤੋਰ ਲਾ, ਵਿਹੜੇ 'ਚ ਹੀ ਲੈ ਚੱਲ ਬਾਈ। ਆਹ ਦੇਖੋ, ਦਸੰਬਰ 'ਚ ਹੋ ਜੂ ਦੋ ਸਾਲ ਦਾ ਹਨਾ।
ਹਾਂ ਦਸੰਬਰ ਚ ਬਈ, ਦਸੰਬਰ ਪੰਦਰਾਂ ਜਾਂ ਸੋਲਾਂ ਤਰੀਕ ਦਾ ਇਸ ਤੇ ਦੋ ਸਾਲ ਦਾ ਹੋ ਜੂ।
ਹਾਂ, ਆਈ ਆਈ ਕਮਾਲ ਆ ਤਰਸੇਮ, ਆਈ ਕਮਾਲ। ਆਹ ਦੇਖੋ ਵੀਰੇ, ਪਿੰਡ ਸੰਦੋਹਾ ਦੋਸਤੋ ਭਰਾ ਦਾ ਨੰਬਰ ਬਾਈ ਦੇ ਵੀਡੀਓ ਦੇ ਹੇਠਾਂ ਚੱਲੀ ਜਾਂਦੇ ਆ। ਬਹੁਤ ਸੋਹਣਾ ਨੀਲੀ ਰਾਵੀ ਦਾ ਯਾਰ ਬੱਚਾ, ਬਹੁਤ ਭਰਾਵਾਂ ਦੀ ਸ਼ੌਂਕ ਆ ਵੀ ਬਾਈ ਅਸੀਂ ਨੀਲੀ ਰਾਵੀ ਦੇ ਰੱਖਣੇ ਆ, ਤਾਂ ਕਰੋ ਚੈੱਕ। ਬੰਨ ਲਾ ਬਈ ਇਹਨੂੰ। ਤਰਸੇਮ ਬਾਈ, ਇਹਦਾ ਕੀ ਭਾਅ ਕਰਦਾ ਜਾਇਜ਼?
ਇਹਦਾ ਬਈ ਲੈਣ ਦੇਣ ਵਾਲਾ ਮੁੱਲ ਹੀ ਰੱਖਾਂਗੇ, ਆਪਾਂ ਨੂੰ ਬੰਦਾ ਸ਼ੌਂਕੀ ਹੀ ਫੋਨ ਲਾਵੇ ਹਨਾ, ਇਹਦੇ ਵਿੱਚ ਮਾਨਤਾ ਨਹੀਂ ਕਰਾਂਗੇ ਸੱਠ ਹਜ਼ਾਰ ਚੋਂ।
ਸੱਠ?
ਹਾਂ
ਠੀਕ ਆ, ਸੱਠ ਹਜ਼ਾਰ ਦੋਸਤੋ ਬਾਈ ਨੇ ਡਿਮਾਂਡ ਕਰੀ ਆ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਪਿੰਡ ਸੰਦੋਹਾ ਭਰਾ ਦਾ। ਤੇ ਇਹਦੇ ਚੋਂ ਬਾਈ ਕਹਿੰਦਾ ਮਾਨਤਾਰੀ ਕਰਾਂਗੇ। ਪਚਾਨਵੇਂ ਹਜ਼ਾਰ ਦੋਸਤੋ ਤਾਜੀ ਸੂਈ ਝੋਟੀ ਦਾ ਮੁੱਲ ਰੱਖਿਆ, ਦੋ ਨਗ ਸੇਲ ਵਾਲੇ ਆ। ਪਿੰਡ ਸੰਦੋਹੇ ਤੋਂ ਵੀਡੀਓ ਸੀ, ਵੀਡੀਓ ਦੇਖਣ ਲਈ ਸਾਰੇ ਭਰਾਵਾਂ।
ਚਾਰ ਡੰਗ ਬਈ ਇੱਥੇ ਆਪਣੇ ਕੋਲੇ ਤਸੱਲੀ ਕਰਕੇ ਲਵੇ ਹਨਾ, ਆਪਣੇ ਘਰ ਦੀ ਫੁੱਲ ਗਾਰੰਟੀ ਹੋਊ, ਆਪਾਂ ਗਾਂ ਦੀ ਵੀ ਗਾਰੰਟੀ ਦੇ, ਪਰ ਹੁਣ ਪਸ਼ੂ ਦੀ ਇਹ ਤਾਂ ਹੈ ਨਹੀਂ ਵੀ ਆਪਾਂ ਮਹੀਨੇ ਦੀ ਗਾਰੰਟੀ ਲੈ ਲਈ।
ਹਾਂ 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 ਨਹੀਂ ਸਹੀ ਹੈ ਵੀਰੇ, ਸਹੀ ਹੈ, ਸਹੀ ਹੈ।
ਹਾਂ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ।